ਅੱਛਾ ਯਾਰ ਇਹ ਮੇਰੀ ਵੀਡੀਓ ਜਿਹੜੀ ਨਾ ਅਮਰਤਪਾਲ ਜਿਹੜਾ ਨਾ ਮੇਰੂ ਉਹਦੇ ਵਾਸਤੇ ਆ ਕਿ ਮੇਰਾ ਭਰਾ ਪਹਿਲੇ ਨੰਬਰ ਤੇ ਸ਼ਾਬਾਸ਼ ਹੈ ਤੈਨੂੰ ਵੈਰੀ ਗੁੱਡ ਤੂੰ ਕੋਈ ਗਲਤ ਕੰਮ ਨਹੀਂ ਕੀਤਾ ਠੀਕ ਹੈ ਇਹੋ ਜੇ ਚੰਦ ਪੈਸਿਆਂ ਦੇ ਪਿੱਛੇ ਜਿਹੜਾ ਕਿ ਆਪਣਾ ਤੁਹਾਡੇ ਪੰਜਾਬ ਦਾ ਪੰਜਾਬੀ ਕੌਮ ਦਾ ਸਿੱਖਾਂ ਦਾ ਨਾਮ ਬਰਬਾਦ ਖਰਾਬ ਕਰੀ ਜਾਂਦੇ ਨੇ ਚੰਦ ਪੈਸਿਆਂ ਦੇ ਖਾਤਰ ਠੀਕ ਹੈ ਬਾਕੀ ਇੱਕ ਚੀਜ਼ ਇਹ ਕਿ ਵੀ ਤੁਸੀਂ ਖਾਲੀ ਕੱਲੀ ਔਰਤ ਜ਼ਾਤ ਤੇ ਨਜ਼ਰ ਨਾ ਰੱਖਿਆ ਜੇ ਇਹ ਜਿਹੜੇ ਮੁੰਡੇ ਵੀ ਗੰਦ ਪਾਈ ਖਲੋਤੇ ਨੇ ਨਾ ਇਹਨਾਂ ਨੂੰ ਵੀ ਸਮਝਾ ਲਓ ਥੋੜਾ ਜਿਹਾ ਇਸ ਗੰਧ ਖਤਮ ਕਰਨ ਵਾਸਤੇ ਮੇਰਾ ਭਰਾ ਤੈਨੂੰ ਜਿੱਥੇ ਵੀ ਇਸ ਸ਼ਹਜ਼ਾਦ ਪੱਟੀ ਦੀ ਜ਼ਰੂਰਤ ਪਵੇ ਨਾ ਇੱਕ ਵਾਰੀ ਕਿਸੇ ਜਗ੍ਹਾ ਤੇ ਮੈਸੇਜ ਕਰ ਦੇ ਤੇਰਾ ਮੈਸੇਜ ਮੇਰੇ ਤੇ ਕਰਾਪੇ ਮੇਰੇ ਮੁੰਡੇ ਪਹੁੰਚਾ ਦੇਣਗੇ ਕਿਸੇ ਤਰ੍ਹਾਂ ਦੀ ਚੀਜ਼ ਜਿਹੜੀ ਜਗ੍ਹਾ ਤੇ ਚਾਹੀਦੀ ਹੋਏਗੀ ਤੈਨੂੰ ਮੈਂ ਪ੍ਰੋਵਾਈਡ ਕਰਾਂਗਾ ਲੇਕਿਨ ਇਸ ਗੰਧ ਨੂੰ ਕਿਉਂਕਿ ਮੇਰਾ ਬੜੇ سارے ਤਾਲੁਕ ਜਿਹੜੇ ਨੇ ਉਹ ਸਿੱਖਾਂ ਦੇ ਨਾਲ ਨੇ ਰਿਲੇਸ਼ਨ ਨੇ ਕਿਉਂਕਿ ਮੈਂ ਆਪ ਵੀ ਇੱਕ ਪੰਜਾਬੀ ਆ ਇਹ ਜਿਹੜਾ ਤੁਹਾਡੇ ਗੰਧ ਪਾਈ ਖਲੋਤੇ ਨੇ ਚੰਦ ਇੱਕ ਚੰਦ ਜੇ ਕੀੜੇ ਨੇ ਜ਼ਿਆਦਾ ਨਹੀਂ ਨੇ ਥੋੜੇ ਜੇ ਕੀੜੇ ਨੇ ਦੋ ਤ ਗੱਡੀ ਚੜੇ ਨਾ ਸਾਰਾ ਕੁਝ ਠੀਕ ਹੋ ਜਾਏਗਾ ਠੀਕ ਹੈ ਤੇ ਇਸ ਵਾਸਤੇ ਕਿਉਂਕਿ ਤੁਹਾਡੀ ਜਦੋਂ ਸਿੱਖਾਂ ਦੀ ਪੁਰਾਣੀਆਂ ਹਿਸਟਰੀਆਂ ਜਾ ਕੇ ਵੇਖਦੇ ਨਾ ਬੜੀਆਂ ਕੁਰਬਾਨੀਆਂ ਨੇ ਤੁਹਾਡੀਆਂ ਬੜੇ ਤੁਸੀਂ ਕੌਮ ਦਲੇਰ ਕੌਮ ਲੇਕਿਨ ਇਹ ਤੁਹਾਡੇ ਆਪਣਿਆਂ ਦੇ ਵਿੱਚੋਂ ਉੱਠ ਕੇ ਜਿਹੜੇ ਗੰਦ ਭਾਈ ਖਲੋਤੇ ਨਾ ਇਹਨਾਂ ਨੂੰ ਸਮਝ ਲਓ ਤੇ ਇਹ ਜਿਹੜੇ ਫਲੈਂਸਰ ਬਣੇ ਫਿਰਦੇ ਨੇ ਨਾ ਮੁੰਡੇ ਮੈਂ ਇਹਨਾਂ ਨੂੰ ਫਲੈਂਸਰ ਤਾਂ ਸਮਝਦੇ ਨਾ ਮੈਂ ਤਾਂ ਇਹਨਾਂ ਨੂੰ ਸਮਝਦਾ ਮੈਂ ਟੈਂਪੂ ਨੇ ਸਮਝਦਾ ਵੀ ਨਹੀਂ ਹੈ ਹੈ ਨੇ ਟੈਂਪੂ ਕੁਝ ਸ਼ਰਮ ਕਰ ਲੋ ਕੋਈ ਹਯਾ ਕਰ ਲੋ ਕਿ ਤੁਸੀਂ ਕਿਉਂ ਆਪਣੀ ਕੌਮ ਦਾ ਆਪਣੇ ਪੰਜਾਬ ਦਾ ਤੁਹਾਡਾ ਪੰਜਾਬ ਤੇ ਪਹਿਲਾਂ ਹੀ ਗਵਰਨਮੈਂਟਾਂ ਖਾਦੀ ਜਾ ਰਹੀਆਂ ਨੇ ਥੋੜੇ ਦੁਸ਼ਮਣ ਨੇ ਤੁਹਾਡੇ ਉੱਤੋਂ ਤੁਸੀਂ ਉੱਠ ਕੇ ਗੰਦ ਦੇ ਪਾਈ ਖਲੋਤੇ ਜੇ ਪੂਰੀ ਦੁਨੀਆ ਦੇ ਸਾਹਮਣੇ ਤੁਹਾਡਾ ਕੀ ਮੈਸੇਜ ਜਾਂਦਾ ਪੰਜਾਬੀਆਂ ਦਾ ਕਿ ਵੀ ਇਹ ਇਵੇਂ ਦੇ ਕੰਮ ਕਰਦੇ ਨੇ ਸਿਰਫ ਜਿਆਦਾ ਜਿਆਦਾ ਕੀ ਕਰਨਗੇ ਆ ਕੇ ਗਾਲਾਂ ਕੱਢਣੀਆਂ ਸ਼ੁਰੂ ਹੋ ਜਾਣਗੇ ਹੁਣ ਮੈਂ ਵੀਡੀਓ ਪਾ ਦਿੱਤੀ ਹੈ ਤੇ ਸ਼ੁਰੂ ਹੋ ਜਾਣਗੇ ਇਹ ਜੀ ਤੇ ਉਹ ਉਹ ਭਾਈ ਦੁਨੀਆ 'ਚ ਆਏ ਉਹਨਾਂ ਤੇ ਕੋਈ ਚੰਗਾ ਕੰਮ ਵੀ ਇੱਕ ਅੱਧਾ ਕਰ ਜਾਓ ਜਿੱਗ ਜਾ ਕੇ ਜਵਾਬ ਦੇਣ ਵਾਲੇ ਹੋਗੇ ਬਾਕੀ ਮੇਰਾ ਭਰਾ ਤੈਨੂੰ ਜਿੱਥੇ ਲੋੜ ਪਈ ਦਸੀ ਚੰਗੇ ਕੰਮ ਵਾਸਤੇ ਨਾ ਗੰਦ ਅੱਛਾ ਯਾਰ ਇਹ ਮੇਰੀ ਵੀਡੀਓ ਜਿਹੜੀ ਨਾ ਅਮਰਤਪਾਲ ਜਿਹੜਾ ਨਾ ਮੇਰੂ ਉਹਦੇ ਵਾਸਤੇ ਆ ਕਿ ਮੇਰਾ ਭਰਾ ਪਹਿਲੇ ਨੰਬਰ ਤੇ ਸ਼ਾਬਾਸ਼ ਹੈ ਤੈਨੂੰ ਵੈਰੀ ਗੁੱਡ ਤੂੰ ਕੋਈ ਗਲਤ ਕੰਮ ਨਹੀਂ ਕੀਤਾ ਠੀਕ ਹੈ ਇਹੋ ਜੇ ਚੰਦ ਪੈਸਿਆਂ ਦੇ ਪਿੱਛੇ ਜਿਹੜਾ ਹੈ ਕਿ ਆਪਣਾ ਤੁਹਾਡੇ ਇਸ ਪੰਜਾਬ ਦਾ ਪੰਜਾਬੀ ਕੌਮ ਦਾ ਸਿੱਖਾਂ ਦਾ ਨਾਮ ਬਰਬਾਦ ਖਰਾਬ ਕਰੀ ਜਾਂਦੇ ਨੇ ਚੰਦ ਪੈਸਿਆਂ ਦੇ ਖਾਤਰ ਠੀਕ ਹੈ ਬਾਕੀ ਇੱਕ ਚੀਜ਼ ਏ ਕਿ ਵੀ ਤੁਸੀਂ ਖਾਲੀਕਲੀ ਔਰਤਜ਼ਾਤ ਤੇ ਨਜ਼ਰ ਨਾ ਰੱਖਿਆ ਜੇ ਇਹ ਜਿਹੜੇ ਮੁੰਡੇ ਵੀ ਗੰਦ ਪਾਈ ਖਲੋਤੇ ਨੇ ਨਾ ਇਹਨਾਂ ਨੂੰ ਵੀ ਸੰਭਾਲੋ ਥੋੜਾ ਜਿਹਾ ਇਸ ਗੰਦ ਖਤਮ ਕਰਨ ਵਾਸਤੇ ਮੇਰਾ ਭਰਾ ਤੈਨੂੰ ਜਿੱਥੇ ਵੀ ਇਸ ਸ਼ਹਜ਼ਾਦ ਪੱਟੀ ਦੀ ਜ਼ਰੂਰਤ ਪਵੇ ਨਾ ਇੱਕ ਵਾਰੀ ਕਿਸੇ ਜਗ੍ਹਾ ਤੇ ਮੈਸੇਜ ਕਰ ਦੇ ਤੇਰਾ ਮੈਸੇਜ ਮੇਰੇ ਤੇ ਕਰਾਪੇ ਮੇਰੇ ਮੁੰਡੇ ਪਹੁੰਚਾ ਦੇਣਗੇ ਕਿਸੇ ਤਰ੍ਹਾਂ ਦੀ ਚੀਜ਼ ਜਿਹੜੀ ਜਗ੍ਹਾ ਤੇ ਚਾਹੀਦੀ ਹੋਏਗੀ ਤੈਨੂੰ ਮੈਂ ਪ੍ਰੋਵਾਈਡ ਕਰਾਂਗਾ ਲੇਕਿਨ ਇਸ ਗੰਦ ਨੂੰ ਕਿਉਂਕਿ ਮੇਰਾ ਬੜੇ سارے ਤਾਲੂਕ ਜੜੇ ਨੇ ਸਿੱਖਾਂ ਦੇ ਨਾਲ ਨੇ ਰਿਲੇਸ਼ਨ ਨੇ ਕਿਉਂਕਿ ਮੈਂ ਆਪ ਵੀ ਇੱਕ ਪੰਜਾਬੀ ਆ ਇਹ ਜਿਹੜਾ ਤੁਹਾਡੇ ਗੰਧ ਪਾਈ ਖਲੋਤੇ ਨੇ ਚੰਦ ਇੱਕ ਚੰਦ ਜੇ ਕੀੜੇ ਨੇ ਜ਼ਿਆਦਾ ਨਹੀਂ ਨੇ ਥੋੜੇ ਜੇ ਕੀੜੇ ਨੇ ਦੋ ਤਿੰਨ ਕੀੜੇ ਐਵੇਂ ਜਿਹੜੇ ਨੇ ਨਾ ਗੱਡੀ ਚੜੇ ਨਾ ਸਾਰਾ ਕੁਝ ਠੀਕ ਹੋ ਜਾਏਗਾ ਠੀਕ ਹੈ ਤੇ ਇਸ ਵਾਸਤੇ ਕਿਉਂਕਿ ਤੁਹਾਡੀ ਜਦੋਂ ਸਿੱਖਾਂ ਦੀ ਪੁਰਾਣੀਆਂ ਹਿਸਟਰੀਆਂ ਜਾ ਕੇ ਵੇਖਦੇ ਨਾਲ ਬੜੀਆਂ ਕੁਰਬਾਨੀਆਂ ਨੇ ਤੁਹਾਡੀਆਂ ਬੜੇ ਤੁਸੀਂ ਕੌਮ ਦਲੇਰ ਕੌਮ ਲੇਕਿਨ ਇਹ ਤੁਹਾਡੇ ਆਪਣਿਆਂ ਦੇ ਵਿੱਚੋਂ ਉੱਟ ਕੇ ਜਿਹੜੇ ਗੰਧ ਪਾਈ ਖਲੋਤੇ ਨੇ ਇਹਨਾਂ ਨੂੰ ਸਮਾਧਨ ਕਿ ਜਿਹੜੇ ਫਲੈਂਸਰ ਬਣੇ ਫਿਰਦੇ ਨੇ ਨਾ ਮੁੰਡੇ ਮੈਂ ਇਹਨਾਂ ਨੂੰ ਫਲੈਂਸਰ ਤਾਂ ਸਮਝਦੇ ਨਾ ਮੈਂ ਤਾਂ ਇਹਨਾਂ ਨੂੰ ਸਮਝਦਾ ਮੈਂ ਟੈਂਪੂ ਨੇ ਸਮਝਦਾ ਵੀ ਨਹੀਂ ਹੈ ਹੈ ਨੇ ਟੈਂਪੂ ਕੋਈ ਸ਼ਰਮ ਕਰ ਲੋ ਕੋਈ ਹਇਆ ਕਰ ਲੋ ਕਿ ਤੁਸੀਂ ਕਿਉਂ ਆਪਣੀ ਕੌਮ ਦਾ ਆਪਣੇ ਪੰਜਾਬ ਦਾ ਤੁਹਾਡਾ ਪੰਜਾਬ ਤੇ ਪਹਿਲਾਂ ਹੀ ਗੌਰਮੈਂਟਾਂ ਖਾਦੀ ਜਾ ਰਹੀਆਂ ਨੇ ਥੋੜੇ ਦੁਸ਼ਮਣ ਨੇ ਤੁਹਾਡੇ ਉੱਤੋਂ ਤੁਸੀਂ ਉੱਠ ਕੇ ਗੰਦ ਦਪਾਈ ਖਲੋਤੇ ਜੇ ਪੂਰੀ ਦੁਨੀਆ ਦੇ ਸਾਹਮਣੇ ਤੁਹਾਡਾ ਕੀ ਮੈਸੇਜ ਜਾਂਦਾ ਪੰਜਾਬੀਆਂ ਦਾ ਕਿ ਵੀ ਇਹ ਇਵੇਂ ਦੇ ਕੰਮ ਕਰਦੇ ਨੇ ਸਿਰਫ ਜ਼ਿਆਦਾ ਜ਼ਿਆਦਾ ਕੀ ਕਰਨਗੇ ਆ ਕੇ ਗਾਲਾਂ ਕੱਢਣੀਆਂ ਸ਼ੁਰੂ ਹੋ ਜਾਣਗੇ ਹੁਣ ਮੈਂ ਵੀਡੀਓ ਪਾ ਦਿੱਤੀ ਹੈ ਤੇ ਸ਼ੁਰੂ ਹੋ ਜਾਣਗੇ ਇਹ ਜੀ ਤੇ ਉਹ ਉਹ ਭਾਈ ਦੁਨੀਆ ਚ ਆਏ ਉਹਨਾਂ ਨੂੰ ਕੋਈ ਚੰਗਾ ਕੰਮ ਵੀ ਇੱਕ ਅੱਧਾ ਕਰ ਜਾਓ ਤੇ ਗੱਜਾ ਕੇ ਜਵਾਬ ਦੇਣ ਵਾਲੇ ਹੋਗੇ ਬਾਕੀ ਮੇਰਾ ਭਰਾ ਤੈਨੂੰ ਜਿੱਥੇ ਲੋੜ ਪਈ ਦਸੀ ਚੰਗੇ ਕੰਮ ਵਾਸਤੇ ਨਾ ਗੰਦ ਮੁਕਾਨ ਵਾਸਤੇ ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਮੈਂ ਹਾਜ਼ਰ ਹਾਂ ਜਿਸ ਜਗ੍ਹਾ ਤੇ ਮਰਜ਼ੀ ਹੋਵੇ